ਨਮਸਕਾਰ ਦੋਸਤੋ, ਮੈਂ dr padam dixit ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਕਰਦਾ। ਅੱਜ ਦਾ ਜੋ ਮੈਂ ਟੌਪਿਕ ਲੈ ਕੇ ਆਇਆ ਬਵਾਸੀਰ ਬਾਰੇ। ਬਵਾਸੀਰ ਦੋ ਤਰ੍ਹਾਂ ਦੀ ਹੁੰਦੀ ਹੈ, khooni bawaseer, badi bawaseer। ਅੱਜ ਜੋ ਜਿਸ ਬਾਰੇ ਡਿਸਕਸ ਕਰਾਂਗੇ ਉਹ khooni bawaseer ਬਾਰੇ ਕਰਾਂਗੇ। khooni bawaseer ਜਦੋਂ ਟਾਇਲਟ ਦੇ ਰਾਹੀਂ ਖੂਨ ਬਾਹਰ ਆਉਣ ਲੱਗ ਜੇ ਤਾਂ ਉਹ khooni bawaseer ਹੈ। ਟਾਇਲਟ ਦੇ ਪਿੱਛੇ ਜਿਹੜੀ ਜਗ੍ਹਾ ਹੁੰਦੀ ਹੈ ਆਪਣੀ, ਐਨਸ ਕਹਿ ਦਿੰਦੇ ਆ, ਉਦੋਂ ਉੱਥੇ ਨਾੜਾਂ ਦਾ ਗੁੱਛਾ ਹੁੰਦਾ। ਨਾੜਾਂ ਦੇ ਗੁੱਛੇ ਵਿੱਚ ਜਦੋਂ ਸਵੈਲਿੰਗ ਆ ਜਾਂਦੀ ਹੈ ਜਾਂ ਉਹ ਬ੍ਰੇਕੇਜ ਹੋ ਜਾਂਦੀ ਹੈ, ਉਦੋਂ ਖੂਨ ਆਉਣ ਦੇ ਨਾਲ ਇਹ khooni bawaseer ਦੇ ਇਨਕਲੂਡ ਕਰਦੇ ਹਾਂ। ਇਸ ਦੇ ਲੱਛਣ ਕੀ ਨੇ? ਗ੍ਰੇਡ ਵਨ ਦੇ ਵਿੱਚ ਕਬਜੀ ਹੋ ਜਾਂਦੀ ਹੈ, ਖੂਨ ਆਉਣ ਲੱਗ ਜਾਂਦਾ ਬਾਹਰ, ਤਾਂ ਸਵੈਲਿੰਗ ਵੀ ਹੋ ਜਾਂਦੀ ਹੈ, ਖੁ ਖੁਜਲੀ ਵੀ ਹੋਣ ਲੱਗ ਜਾਂਦੀ ਹੈ। ਗ੍ਰੇਡ ਟੂ 'ਚ ਇਹ ਥੋੜ੍ਹੀ ਵੱਧ ਜਾਂਦੀ ਹੈ, ਗੰਢ ਬਣ ਜਾਂਦੀ ਹੈ। ਇਸ ਤੋਂ ਬਾਅਦ ਇਹਦਾ ਕੀ ਇਸ ਨੂੰ ਮੱਸੇ ਵੀ ਬਾਹਰ ਆਉਣ ਲੱਗ ਜਾਂਦੇ, ਉਹਨੂੰ ਆਪਾਂ badi bawaseer 'ਚ ਇਨਕਲੂਡ ਕਰਦੇ ਹਾਂ। ਉਹਦੇ ਬਾਰੇ ਨੈਕਸਟ ਟੌਪਿਕ 'ਤੇ ਗੱਲ ਕਰਾਂਗੇ। ਇਹ ਸਾਰੇ ਇਸ ਦੇ ਲੱਛਣ ਨੇ। ਇਸ ਦੇ ਕਾਰਨ ਕੀ ਨੇ? ਕਈਆਂ ਨੂੰ ਤਾਂ ਇਹ ਜੈਨੇਟਿਕ ਹੋ ਜਾਂਦੀ ਹੈ, ਅਨੁਵੰਸ਼ਿਕ ਕਹਿ ਦਿੰਦੇ ਨੇ, ਜਾਂ ਕਈ ਜ਼ੋਰ ਲਗਾਉਂਦੇ ਨੇ ਟੋਇਲਟ ਕਰਨ ਵੇਲੇ, ਉਹਦੇ ਨਾਲ ਵੀ ਇਹ ਹੋ ਜਾਂਦੀ ਹੈ। ਲੰਬੇ ਸਮੇਂ ਤੱਕ ਬੈਠੇ ਰਹਿੰਦੇ ਜਾਂ ਲੰਬੇ ਸਮੇਂ ਤੱਕ ਖੜ੍ਹੇ ਵੀ ਰਹਿਣਾ, ਉਹਨਾਂ ਨੂੰ ਵੀ ਹੋ ਜਾਂਦੀ ਹੈ। ਚੌਥਾ ਕਾਰਨ ਹੈ ਪ੍ਰੈਗਨੈਂਸੀ ਦੇ ਵਿੱਚ ਇਹ ਹਾਰਮੋਨ ਦਾ ਬਦਲਾਅ ਹੋ ਜਾਂਦਾ, ਉਦੋਂ ਇਹ ਕਬਜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮੇਨ ਕਾਰਨ ਕਬਜੀ ਹੈ, ਜਦੋਂ ਕਬਜੀ ਹੋ ਗਈ ਤਾਂ ਬਵਾਸੀਰ ਹੋਣਾ ਲਾਜ਼ਮੀ ਹੈ। ਪਰਹੇਜ਼ ਕੀ ਨੇ ਇਹਦੇ ਲਈ? ਆਪਾਂ ਨੂੰ ਲਾਲ ਮਿਰਚ ਦਾ ਸੇਵਨ ਘੱਟ ਕਰਨਾ ਚਾਹੀਦਾ, ਕੋਸ਼ਿਸ਼ ਕਰੇ ਤਾਂ ਲਾਲ ਮਿਰਚ ਬੰਦ ਹੀ ਕਰ ਦੇ। ਏਨਸ ਨੂੰ ਸਾਫ਼ ਰੱਖੋ, ਮਤਲਬ ਪਿੱਛੇ ਜੋ ਟੋਇਲਟ ਜਗ੍ਹਾ ਹੁੰਦੀ ਹੈ ਉਹਨੂੰ ਸਾਫ਼ ਰੱਖਿਆ ਜਾਵੇ। ਜਦੋਂ ਈਚਿੰਗ ਹੋ ਰਹੀ ਹੈ ਤਾਂ ਗਰਮ ਪਾਣੀ 'ਚ ਬੈਠੇ ਹੋ। ਫਾਈਬਰ ਇਨਟੇਕ ਜ਼ਿਆਦਾ ਲਵੋ, ਸਲਾਦ ਜ਼ਿਆਦਾ ਖਾਣ ਦੀ ਕੋਸ਼ਿਸ਼ ਕਰੋ, ਐਕਸਰਸਾਈਜ਼ ਕਰਨਾ ਵੀ ਜ਼ਰੂਰੀ ਹੈ, ਪਾਣੀ ਦਾ ਇਨਟੇਕ ਵੀ ਪ੍ਰੋਪਰ ਰਹੇ। ਇਹਦੇ ਪਰਹੇਜ਼ ਨੇ। ਇਲਾਜ ਵੱਲ ਜਾਵਾਂਗੇ ਤਾਂ ਇਲਾਜ ਦੇ ਲਈ ਨਾਗ ਕੇਸਰ ਚੂਰਨ ਆਉਂਦਾ ਆਯੁਰਵੇਦ ਦੇ ਵਿੱਚ, ਇਹਦੀਆਂ ਦੋ ਦੋ ਚੁਟਕੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਲੈਣੀ ਹੈ, ਲੱਸੀ ਦੇ ਵਿੱਚ ਮਿਲਾ ਕੇ ਲੈਣੀ ਹੈ। ਦੂਸਰਾ ਕੀ ਹੈ, ਪਿੱਛੇ ਆਇੰਟਮੈਂਟ ਯੂਜ਼ ਕਰਨੀ ਹੈ ਆਪਾਂ ਨੂੰ ਪਾਇਲੈਕਸ ਫੋਰਟ ਹਿਮਾਲਿਆ ਦੀ, ਮੈਂ ਵੀਡੀਓ 'ਚ ਮੈਂਸ਼ਨ ਕਰ ਦੂੰਗਾ। ਉਹ ਟਿਊਬ ਨੂੰ ਸਵੇਰੇ ਸ਼ਾਮ ਲਾਉਣਾ ਤੁਸੀਂ। ਆਸ਼ਾ ਕਰਦਾ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਇਸ ਨੂੰ ਤੁਸੀਂ ਲੋੜਵੰਦ ਨੂੰ ਸ਼ੇਅਰ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ ਕਰੋ ਵੱਧ ਤੋਂ ਵੱਧ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ। ਤੇ ਜੋ badi bawaseer ਦਾ ਟੌਪਿਕ ਹੈ ਉਹ ਮੈਂ ਨੈਕਸਟ ਵੀਡੀਓ 'ਚ ਲੈ ਕੇ ਆਉਂਗਾ। ਹਾਂ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਅਗਰ badi bawaseer ਵੀ ਹੈ। Thank you very much.